ਜਿੰਨਾ ਮਰਜ਼ੀ ਸਮਝਾਓ ਵੀ ਬੇਟਾ ਤੇ ਪਾਣੀ ਡੂੰਘਾ ਵਾ, ਬੱਚੇ ਉਹ ਫਿਰ ਉਲਟਾ ਬੋਲਦੇ ਆ।
ਕੰਮ ਦੇ ਟਾਈਮ ਤੇ ਕੌਣ ਹਟ ਜਾਂਦੇ ਹੁੰਦੇ ਆ? ਛੋੜੋ ਯਾਰ, ਹੈਗੇ ਆ।
ਇਹ ਇੱਕ ਬੋਡੀ ਮਿਲੀ ਆ, ਕਿੰਨੀਆਂ ਬੋਡੀਆਂ ਮਿਲੀਆਂ ਅੱਜ ਸਵੇਰ ਦੇ ਤੁਸੀਂ ਲੱਗੇ ਹੋਏ ਆ, ਕੱਲ ਦੇ ਤੇ ਅੱਜ ਦੇ ਵਿੱਚ ਵਿੱਚ?
ਅੱਜ ਦੋ ਮਿਲੀਆਂ ਜੀ।
ਹਾਂਜੀ, ਕਿੱਦਾਂ ਦੇ ਹਾਲਾਤ ਹੈ ਉਹਨਾਂ ਦੇ, ਕਿੱਦਾਂ ਕਿੰਨੀ ਕੁ ਉਮਰ ਲੱਗਦੀ ਹੈ ਉਹਨਾਂ ਦੀ?
ਉਮਰ ਤਾਂ ਹੈਗੀ ਜੀ 19 ਸਾਲ, ਕਿਤੇ 18 ਸਾਲ।
ਹਾਂ।
ਤੇ ਹਾਲਾਤ ਬਹੁਤ ਬੁਰੇ ਉਹਨਾਂ ਦੇ ਬੋਡੀਆਂ ਦੇ।
ਹਾਂਜੀ।
ਤੇ ਬੜੀ ਮੁਸ਼ਕਲ ਹੱਦੋਂ ਯਾਦ ਕਰਕੇ ਤਾਂ ਬੱਚਿਆਂ ਨੇ, ਮੁੰਡਿਆਂ ਨੇ, ਸਾਰਿਆਂ ਨੇ ਰਲ ਕੇ ਆਪਣਾ ਸਰਚ ਆਪਰੇਸ਼ਨ ਕਰਕੇ ਤਾਂ ਆਪਣੇ ਬੋਡੀਆਂ ਕੀਤੀਆਂ ਵਾ। ਤੇ ਹੁਣ ਉਹਨਾਂ ਦੇ ਪਰਿਵਾਰ ਨੂੰ ਸੌਂਪ ਦੇਣੀਆਂ।
ਲਗਾਤਾਰ ਮਾਮਲੇ ਜਿਹੜੇ ਡੁੱਬਣ ਦੇ ਆ ਰਹੇ ਆ, ਕਿੰਨੀਆਂ ਬੋਡੀਆਂ ਅੱਜ ਤੱਕ ਕੱਢ ਚੁੱਕੇ ਆ ਕੱਲ ਪਰਸੋਂ ਦੇ ਵਿੱਚ ਵਿੱਚ?
ਅਸੀਂ ਤਾਂ ਬਹੁਤ ਕੱਢ ਚੁੱਕੇ ਜੀ, ਅਸੀਂ ਤਾਂ 15 14 ਕੱਢ ਚੁੱਕੇ ਹਾਂ ਹਾਲ ਤੇ ਤੱਕ।
ਹਾਂ।
ਲੋਕੀ ਮੰਨਦੇ ਨਹੀਂ ਹੈਗੇ ਜੀ।
ਹਾਂਜੀ।
ਜਿੰਨਾ ਮਰਜ਼ੀ ਸਮਝਾਓ ਵੀ ਬੇਟਾ ਤੇ ਪਾਣੀ ਡੂੰਘਾ ਵਾ, ਬੱਚੇ ਉਹ ਫਿਰ ਉਲਟਾ ਬੋਲਦੇ ਆ।
ਹਾਂ ਹਾਂ ਹਾਂ
ਫਿਰ ਇਸ ਕਰਕੇ ਅਸੀਂ ਮਨਾ ਕਰਦੇ ਨਹੀਂ।
ਕੀ ਇਹ ਲੁਧਿਆਣਾ ਏਰੀਆ ਕਿ ਫਿਲੌਰ ਦੇ?
ਨਹੀਂ, ਲੁਧਿਆਣਾ ਏਰੀਆ ਜੀ।
ਲੁਧਿਆਣਾ ਏਰੀਆ।
ਹਾਂਜੀ। ਜਿੰਨਾ ਮਰਜ਼ੀ ਸਮਝਾਓ ਵੀ ਬੇਟਾ ਤੇ ਪਾਣੀ ਡੂੰਘਾ ਵਾ, ਬੱਚੇ ਉਹ ਫਿਰ ਉਲਟਾ ਬੋਲਦੇ ਆ।
ਕੰਮ ਦੇ ਟਾਈਮ ਤੇ ਕੌਣ ਹਟ ਜਾਂਦੇ ਹੁੰਦੇ ਆ? ਛੋੜੋ ਯਾਰ, ਹੈਗੇ ਆ।
ਇਹ ਇੱਕ ਬੋਡੀ ਮਿਲੀ ਆ, ਕਿੰਨੀਆਂ ਬੋਡੀਆਂ ਮਿਲੀਆਂ ਅੱਜ ਸਵੇਰ ਦੇ ਤੁਸੀਂ ਲੱਗੇ ਹੋਏ ਆ, ਕੱਲ ਦੇ ਤੇ ਅੱਜ ਦੇ ਵਿੱਚ ਵਿੱਚ?
ਅੱਜ ਦੋ ਮਿਲੀਆਂ ਜੀ।
ਹਾਂਜੀ, ਕਿੱਦਾਂ ਦੇ ਹਾਲਾਤ ਹੈ ਉਹਨਾਂ ਦੇ, ਕਿੱਦਾਂ ਕਿੰਨੀ ਕੁ ਉਮਰ ਲੱਗਦੀ ਹੈ ਉਹਨਾਂ ਦੀ?
ਉਮਰ ਤਾਂ ਹੈਗੀ ਜੀ 19 ਸਾਲ, ਕਿਤੇ 18 ਸਾਲ।
ਹਾਂ।
ਤੇ ਹਾਲਾਤ ਬਹੁਤ ਬੁਰੇ ਉਹਨਾਂ ਦੇ ਬੋਡੀਆਂ ਦੇ।
ਹਾਂਜੀ।
ਤੇ ਬੜੀ ਮੁਸ਼ਕਲ ਹੱਦੋਂ ਯਾਦ ਕਰਕੇ ਤਾਂ ਬੱਚਿਆਂ ਨੇ, ਮੁੰਡਿਆਂ ਨੇ, ਸਾਰਿਆਂ ਨੇ ਰਲ ਕੇ ਆਪਣਾ ਸਰਚ ਆਪਰੇਸ਼ਨ ਕਰਕੇ ਤਾਂ ਆਪਣੇ ਬੋਡੀਆਂ ਕੀਤੀਆਂ ਵਾ। ਤੇ ਹੁਣ ਉਹਨਾਂ ਦੇ ਪਰਿਵਾਰ ਨੂੰ ਸੌਂਪ ਦੇਣੀਆਂ।
ਲਗਾਤਾਰ ਮਾਮਲੇ ਜਿਹੜੇ ਡੁੱਬਣ ਦੇ ਆ ਰਹੇ ਆ, ਕਿੰਨੀਆਂ ਬੋਡੀਆਂ ਅੱਜ ਤੱਕ ਕੱਢ ਚੁੱਕੇ ਆ ਕੱਲ ਪਰਸੋਂ ਦੇ ਵਿੱਚ ਵਿੱਚ?
ਅਸੀਂ ਤਾਂ ਬਹੁਤ ਕੱਢ ਚੁੱਕੇ ਜੀ, ਅਸੀਂ ਤਾਂ 15 14 ਕੱਢ ਚੁੱਕੇ ਹਾਂ ਹਾਲ ਤੇ ਤੱਕ।
ਹਾਂ।
ਲੋਕੀ ਮੰਨਦੇ ਨਹੀਂ ਹੈਗੇ ਜੀ।
ਹਾਂਜੀ।
ਜਿੰਨਾ ਮਰਜ਼ੀ ਸਮਝਾਓ ਵੀ ਬੇਟਾ ਤੇ ਪਾਣੀ ਡੂੰਘਾ ਵਾ, ਬੱਚੇ ਉਹ ਫਿਰ ਉਲਟਾ ਬੋਲਦੇ ਆ।
ਹਾਂ ਹਾਂ ਹਾਂ
ਫਿਰ ਇਸ ਕਰਕੇ ਅਸੀਂ ਮਨਾ ਕਰਦੇ ਨਹੀਂ।
ਕੀ ਇਹ ਲੁਧਿਆਣਾ ਏਰੀਆ ਕਿ ਫਿਲੌਰ ਦੇ?
ਨਹੀਂ, ਲੁਧਿਆਣਾ ਏਰੀਆ ਜੀ।
ਲੁਧਿਆਣਾ ਏਰੀਆ।
ਹਾਂਜੀ। ਜਿੰਨਾ ਮਰਜ਼ੀ ਸਮਝਾਓ ਵੀ ਬੇਟਾ ਤੇ ਪਾਣੀ ਡੂੰਘਾ ਵਾ, ਬੱਚੇ ਉਹ ਫਿਰ ਉਲਟਾ ਬੋਲਦੇ ਆ।